ਅੱਜ ਸੰਗਰੂਰ ਦੇ ਚੌਂਕ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਵੱਲੋਂ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਈਵੀਐਮ ਦਾ ਵਿਰੋਧ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ, ਹੱਥ ਵਿੱਚ ਬੈਨਰ ਫੜ ਕੇ ਈਵੀਐਮ ਹਟਾਓ, ਬੈਲਟ ਪੇਪਰ ਲਿਆਓ। ਜਿਸ ਤਰ੍ਹਾਂ ਕਿ ਪਹਿਲਾਂ ਵੋਟਾਂ ਜੋ ਹੈ ਬੈਲਟ ਪੇਪਰ ਦੇ ਨਾਲ ਪਈਆਂ ਕਰਦੀਆਂ ਸੀ, ਇਹਨਾਂ ਦਾ ਕਹਿਣਾ ਕਿ ਉਸੇ ਤਰ੍ਹਾਂ ਹੀ ਵੋਟਾਂ ਦੀ ਜੋ VOTING ਹੈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈਗਾ ਕਿ ਜਦੋਂ ਵੋਟ ਪੈਂਦੀ ਹੈ ਈਵੀਐਮ ਦੇ ਰਾਹੀਂ ਤਾਂ ਪਤਾ ਨਹੀਂ ਕਿ ਕਿੱਧਰ ਪੈਂਦੀ ਹੈ ਤੇ ਕਿੱਧਰ ਜਾਂਦੀ ਹੈ। ਇਹਨਾਂ ਦੇ ਮੁਤਾਬਕ ਵੋਟਾਂ ਦੇ ਵਿੱਚ ਜੋ ਈਵੀਐਮ ਹੈ ਕਿਤੇ ਨਾ ਕਿਤੇ ਵੱਡੇ ਲੈਵਲ ਤੇ ਘਪਲਾ ਕਰ ਰਹੀ ਹੈ। ਸਾਡੇ ਨਾਲ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਠੀਕ ਹੈ ਸਰ, ਕੀ ਨਾਮ ਹੈ ਆਪਣਾ?
ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰਕ ਦੇਸ਼ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ, ਜਿਹਦਾ ਆਪਣੇ ਦੇ ਦੇਸ਼ ਦੇ ਜੋ ਸ਼ਹੀਦ ਨੇ, ਜਿਨ੍ਹਾਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਸ਼ਹੀਦ ਕਰਾਇਆ ਸੀ, ਇੱਕ ਵੋਟ ਪਾਉਣ ਦਾ ਅਧਿਕਾਰ ਉੱਨੀ ਸੌ ਬਵੰਜਾ ਦੇ ਵਿੱਚ, ਪੰਜਾਹ ਦੇ ਵਿੱਚ ਮਿਲਿਆ ਸੀਗਾ। ਪਹਿਲੀਆਂ ਵੋਟਾਂ ਜਦੋਂ ਹੋਈਆਂ ਉੱਨੀ ਸੌ ਬਵੰਜਾ ਦੇ ਵਿੱਚ, ਉਹ ਤੋਂ ਲੈ ਕੇ ਦੋ ਹਜ਼ਾਰ ਮਤਲਬ ਉੱਨੀ ਸੌ ਸਤਾਨਵੇਂ ਤੋਂ ਬਾਅਦ ਤੱਕ ਬੈਲਟ ਪੇਪਰ ਜੋ ਚੱਲ ਰਹੇ ਸੀਗੇ। ਇਹਨਾਂ ਨੇ ਈ ਵੀ ਐਮ ਮਸ਼ੀਨਾਂ ਦਾ ਜੋ ਮਤਲਬ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਸ਼ੁਰੂ ਹੋਇਆ ਸੀਗਾ, ਜਿਹਦਾ ਵਿਰੋਧ ਲਾਲ ਕ੍ਰਿਸ਼ਨ ਅਡਵਾਨੀ, ਜੋ ਅੱਜ ਬੀਜੇਪੀ ਦੇ ਬਹੁਤ ਵੱਡੇ ਲੀਡਰ ਨੇ, ਇੱਕ ਰਾਜ ਸਭਾ ਦੇ ਮੈਂਬਰ ਨੇ ਬੀਜੇਪੀ ਦੇ, ਉਹ ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਹੈ ਈ ਵੀ ਐਮ ਦੇ ਉਸ ਦੇ ਵਿੱਚ, ਈ ਵੀ ਐਮ ਦੇ ਖਦਸ਼ਾ ਜੋ ਉਹਨਾਂ ਨੇ ਜ਼ਾਹਰ ਕੀਤਾ, ਕਿਤਾਬ ਦੇ ਕਿਤਾਬ ਵੀ ਲਿਖੀ ਹੈ। ਸਾਰੀਆਂ ਪਾਰਟੀਆਂ ਜਦੋਂ ਸੱਤਾ 'ਚ ਨਹੀਂ ਹੁੰਦੀਆਂ ਉਦੋਂ ਵਿਰੋਧ ਕਰਦੀਆਂ ਨੇ। ਅੱਜ ਅਸੀਂ ਸਾਰੇ ਸਮਾਜਿਕ ਲੋਕ ਅਸੀਂ ਵਿਰੋਧ ਕਰਨਾ, ਇਹਦਾ ਪ੍ਰੋਟੈਸਟ ਕਰਨਾ, ਵਿਰੋਧ ਕਰਨ ਆਏ ਹਾਂ। ਜੋ ਈ ਵੀ ਐਮ ਮਸ਼ੀਨਾਂ ਨੇ, ਈ ਵੀ ਐਮ ਮਸ਼ੀਨਾਂ ਦੀ ਸਰਕਾਰ ਨਹੀਂ ਲੋਕਾਂ ਨੂੰ ਚਾਹੀਦੀ, ਸਾਨੂੰ ਲੋਕਾਂ ਨੂੰ ਚਾਹੀਦਾ ਜਿਹਤੇ ਵਿਸ਼ਵਾਸ ਹੋਵੇ। ਲੋਕਾਂ ਨੂੰ ਵਿਸ਼ਵਾਸ ਸੀ ਆਮ ਆਮ ਦੇਸ਼ ਵਾਸੀਆਂ ਨੂੰ, ਜਿੱਥੇ ਆਮ ਆਪਾਂ ਵੋਟਾਂ ਨਾਲ ਬੈਲਟ ਪੇਪਰ 'ਤੇ ਵੋਟ ਮੋਹਰ ਲਾ ਕੇ ਵੋਟ ਪਾਉਂਦੇ ਸੀਗੇ, ਉਹੀ ਅਸੀਂ ਦੁਬਾਰਾ ਫਿਰ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਹਾਂ, ਇਲੈਕਸ਼ਨ ਜੋ ਵੋਟਾਂ ਦਾ ਬੈਲਟ ਪੇਪਰ ਰਾਹੀਂ ਵੋਟਾਂ ਦਾ ਜੋ ਅਧਿਕਾਰ ਆ ਲੋਕਾਂ ਨੂੰ ਦੁਬਾਰਾ ਦਿੱਤਾ ਜਾਵੇ। ਇੱਕ ਜੋ ਲੋਕਤੰਤਰ ਦਾ ਸਭ ਤੋਂ ਵੱਡਾ ਘਾਣ ਇੱਥੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ, ਇਹਦਾ ਮਸ਼ੀਨਾਂ ਦੀ ਮਤਲਬ ਕਿ ਸਰਕਾਰ ਹੈ। ਅਸੀਂ ਚਾਹੁੰਦੇ ਬੈਲਟ ਪੇਪਰ ਰਾਹੀਂ ਦੁਬਾਰਾ ਵੋਟਾਂ ਹੋਣ ਤੇ ਇਹੀ ਸਾਡੀ ਮੰਗ ਹੈ। ਬਸ ਪੂਰੀ ਦੁਨੀਆ ਦੇ ਵਿੱਚੋਂ ਪੰਜ ਦੇਸ਼ਾਂ ਦੇ ਵਿੱਚ ਅੱਜ ਮਤਲਬ ਕਿ ਪਹਿਲਾਂ ਪੂਰੀ ਦੁਨੀਆ 'ਚ ਹੁੰਦੀ ਸੀ, ਸਾਰੇ ਇਹ ਬੈਲਟ ਜੋ ਮਸ਼ੀਨਾਂ ਨੇ, ਈ ਵੀ ਐਮ ਮਸ਼ੀਨਾਂ ਨਕਾਰ ਕੇ ਅੱਜ ਬੈਲਟ ਪੇਪਰਾਂ ਰਾਹੀਂ VOTING ਹੋ ਰਹੀ ਹੈ। ਹਾਲੇ ਵੀ ਪੰਜ ਸਟੇਟਾਂ ਦੇ, ਪੰਜ ਕੰਟਰੀਆਂ ਦੇ ਵਿੱਚ ਜੋ ਈ ਵੀ ਐਮ ਰਾਹੀਂ VOTING ਹੁੰਦੀ ਹੈ, ਜਿਵੇਂ ਆਸਟ੍ਰੇਲੀਆ, ਇੰਡੀਆ ਅਤੇ ਬ੍ਰਾਜ਼ੀਲ ਵਗੈਰਾ ਹੋਰ ਦੋ ਕੰਟਰੀ ਨੇ। ਆਸਟ੍ਰੇਲੀਆ ਦੇ ਵਿੱਚ ਵੀ ਇਹ ਆ ਵੀ ਓਪਨ ਹੈ ਸਾਰਾ ਕੁਝ, ਕਿੱਥੇ ਬੰਦੇ ਨੇ ਵੋਟ ਪਾਈ ਹੈ, ਕੀ ਉਹ ਸਾਰਾ ਕੁਝ ਉਹ ਮਤਲਬ ਕਿ ਦੇਖ ਸਕਦਾ ਬੰਦਾ, ਕਿੱਥੇ ਵੋਟ ਲਾਸਟ ਤੱਕ ਜਾਂਦੀ ਹੈ। ਇੱਥੇ ਤਾਂ ਇਹੀ ਨਹੀਂ ਪਤਾ ਈ ਵੀ ਐਮ ਤੋਂ ਵੀ ਆਪਾਂ ਵੋਟ ਕਿੱਥੇ ਪਾਉਂਦੇ ਹਾਂ ਅਤੇ ਜਾਂਦੀ ਕਿੱਥੇ ਹੈ। ਇੱਥੇ ਵੋਟਾਂ ਦੀ ਗਿਣਤੀਆਂ ਵਧਾ ਦਿੱਤੀਆਂ ਜਾਂਦੀਆਂ ਨੇ। ਪਿੱਛੇ ਜਿਹੇ ਛੱਤੀਸਗੜ੍ਹ ਦੇ ਇਲੈਕਸ਼ਨ ਦੇ ਵਿੱਚ ਬਾਈ ਤਰੀਕ ਨੂੰ ਤਾਂ ਆ ਰਹੀ ਹੈ ਛਿਆਹਠ ਪੁਆਇੰਟ ਤਿਹੱਤਰ, ਮਤਲਬ ਕਿ ਜੋ ਉਹਨਾਂ ਦੀ ਇਲੈਕਸ਼ਨ ਕਮਿਸ਼ਨ ਦੇ ਰਿਹਾ ਵੀ ਇੰਨੀ VOTING ਹੋਈ ਹੈ, ਅਤੇ ਦਸ ਦਿਨਾਂ ਬਾਅਦ ਹੀ ਇਹਨਾਂ ਨੇ ਛਿਹੱਤਰ ਪੁਆਇੰਟ ਕੁਛ ਕਰਤੀ। ਜੋ ਛੱਤੀਸਗੜ੍ਹ ਦੇ ਵਿੱਚ ਜੋ ਔਨ ਰਿਕਾਰਡ ਗੱਲ ਹੈ, ਇਹ ਦਸ ਦਿਨਾਂ ਦੇ ਵਿੱਚ ਦਸ ਪਰਸੈਂਟ ਵੋਟ ਵੱਧ ਗਈ। ਜਦੋਂ ਇਸ ਤਰੀਕੇ ਦੇ ਸ਼ੰਕੇ ਨੇ ਤਾਂ ਮਤਲਬ ਕਿ ਇਹਨਾਂ ਨੂੰ ਜਦੋਂ ਪੂਰੇ ਇੰਡੀਆ ਦੇ ਵਿੱਚ ਵਿਰੋਧ ਹੋ ਰਿਹਾ ਤਾਂ ਇਹਨਾਂ ਨੂੰ ਸਭ ਦੇ ਲੈ ਕੇ ਇਹਨਾਂ ਨੂੰ ਇਹਨਾਂ ਦਾ ਉਹ ਕਰਨਾ ਚਾਹੀਦਾ, ਲੋਕਾਂ ਨੂੰ ਅਧਿਕਾਰ ਹੈ ਇਸ ਗੱਲ ਦਾ, ਮਤਲਬ ਕਿ ਜੋ ਆਪਦੀ ਇੱਛਾ ਨਾਲ ਵੋਟ ਪਾ ਸਕੇ। ਅੱਜ ਤੁਸੀਂ ਇੱਛਾ ਨਾਲ ਨਹੀਂ ਵੋਟ ਪਾ ਸਕਦੇ, ਇਹ ਸਾਡੀ ਮੰਗ ਹੈ।
ਕਈ ਦੇਸ਼ਾਂ ਦੇ ਵਿੱਚ ਵੋਟ ਹੈ ਜੋ ਓਪਨ ਪੈ ਰਹੀ ਹੈ ਇਹਨਾਂ ਦਾ ਕਹਿਣਾ ਹੈਗਾ, ਤੇ ਇੰਡੀਆ ਵਿੱਚ ਵੀ ਓਪਨ ਵੋਟ ਹੀ ਪੈਣੀ ਚਾਹੀਦੀ, ਈਵੀਐਮ ਦਾ ਇਸਤੇਮਾਲ ਨਹੀਂ ਹੋਣਾ ਚਾਹੀਦਾ। ਕੀ ਨਾਮ ਹੈ ਆਪਣਾ?
ਐਡਵੋਕੇਟ ਮਨਪ੍ਰੀਤ ਸਿੰਘ ਨਮੋਲ।
ਕੀ ਕਾਰਨ ਹੈ ਧਰਨੇ ਦਾ?
ਅੱਜ ਕਾਰਨ ਇਹ ਹੈ ਵੀ ਸਾਡੇ ਦੇਸ਼ ਨੂੰ ਆਜ਼ਾਦ ਹੋਇਆ ਪਚੱਤਰਵਾਂ ਸਾਲ ਅੱਜ ਅਸੀਂ ਗਣਤੰਤਰ ਤੌਰ ਤੇ ਉਹਨੂੰ ਮਨਾ ਰਹੇ ਹਾਂ, ਪਰ ਅਫਸੋਸ ਦੀ ਗੱਲ ਹੈ ਅਸੀਂ ਆਜ਼ਾਦ ਦੇਸ਼ ਦੇ, ਪਰ ਅਸੀਂ ਅੱਜ ਈ ਵੀ ਐਮ ਦੀ ਗੁਲਾਮੀ ਭੋਗ ਰਹੇ ਹਾਂ। ਈ ਵੀ ਐਮ ਦੀ ਗੁਲਾਮੀ ਇਸ ਕਾਰਨ ਹੈ ਕਿਉਂਕਿ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਜੋ ਮੈਂਬਰ ਨੇ ਜਾਂ ਕਮਿਸ਼ਨਰ ਨੇ, ਉਹ ਸਾਡੇ ਸਰਵੈਂਟ ਨੇ, ਉਹ ਸਾਡੇ ਜੋ ਪਬਲਿਕ ਸਰਵੈਂਟ ਨੇ। ਜਦੋਂ ਅਸੀਂ ਉਹਨਾਂ ਨੂੰ ਕੋਈ ਗੱਲ ਦੀ ਕਹਿੰਦੇ ਹਾਂ ਵੀ ਸਾਨੂੰ ਇਹ ਸ਼ੰਕਾ ਹੈ, ਤੇ ਉਹ ਗਾ- ਉਹ ਸ਼ੰਕਾ ਉਹਨਾਂ ਨੂੰ ਸੋਧ ਕਰਨ ਦੀ, ਉਹਨਾਂ ਨੂੰ ਦਰੁਸਤ ਕਰਾਉਣ ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਅਫਸੋਸ ਦੀ ਗੱਲ ਹੈ, ਪਿਛਲੇ ਕਈ ਸਾਲਾਂ ਤੋਂ ਜੋ ਕਾਰਕੁਨ ਸੀ, ਸਮਾਜਿਕ ਕਾਰਕੁਨ ਸੀ, ਉਹਨਾਂ ਨੇ ਆ ਕੇ ਸੱਥਾਂ 'ਚ, ਮਹੱਲਿਆਂ 'ਚ, ਚੌਂਕਾਂ 'ਚ ਆ ਕੇ ਇਹ ਗੱਲ ਵਜਾਈ ਵੀ ਜਿਹੜਾ ਈ ਵੀ ਐਮ ਦਾ, ਈ ਵੀ ਐਮ ਜੇ ਅਸੀਂ ਵੋਟ ਕਾਸਟ ਕਰਦੇ ਹਾਂ ਤੇ ਸਾਨੂੰ ਉੱਥੇ ਸ਼ੰਕਾ ਵੀ ਜਿਹੜੀ ਸਾਡੀ ਵੋਟ ਹੈ ਉਹ ਸਾਡੇ ਜਿਹੜੇ ਚੁਣੇ ਅਸੀਂ ਬੰਦਾ ਚੁਣ ਕੇ ਜਾਂਦੇ ਹਾਂ, ਘਰੋਂ ਮਨ ਬਣਾ ਕੇ ਜਾਂਦੇ ਹਾਂ, ਅਸੀਂ ਉਹਨੂੰ ਵੋਟ ਪਾਉਣੀ ਹੈ ਜਾਂ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਵੋਟ ਪਾਉਣੀ ਹੈ, ਉੱਥੇ ਤੱਕ ਨਹੀਂ ਪਹੁੰਚਦੀ। ਇਹ ਸ਼ੰਕਾ ਅੱਜ ਜ਼ਾਹਰ ਕਿਉਂ ਹੋ ਰਹੀ ਹੈ? ਜਦੋਂ ਡੋਨਲਡ ਟਰੰਪ ਅਮਰੀਕਾ ਦਾ ਪ੍ਰੈਜ਼ੀਡੈਂਟ ਬਣਿਆ ਤੇ ਉਹਦੇ ਪਿੱਛੇ ਇੱਕ ਇੱਕ ਗੱਲ ਵਾਇਰਲ ਹੋਈ ਸੀ ਕਿ ਉਹਨੂੰ ਬਣਾਉਣ ਪਿੱਛੇ ਰਸ਼ੀਆ ਦਾ ਹੱਥ ਸੀ। ਤੇ ਅਸੀਂ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਪਾਰਟੀਆਂ ਮਾੜੀਆਂ ਨੇ। ਦੇਖੋ, ਪਾਰਟੀਆਂ ਦੀ ਤਾਂ ਹਰੇਕ ਦਾ ਕਿਸੇ ਨਾ ਕਿਸੇ 'ਚ ਆਸਥਾ ਬਣੀ ਹੋਈ ਹੈ। ਸਾਡੀ ਗੱਲ ਇਹ ਹੈ ਵੀ ਖਬਰ ਆ ਸਾਡੀਆਂ ਜੋ ਸਰਕਾਰਾਂ ਨੇ ਦੇਸ਼ ਦੀਆਂ, ਕੋਈ ਬਾਹਰਲੀ ਏਜੰਸੀ ਚਲਾ ਰਹੀ ਹੋਵੇ, ਕਿਉਂਕਿ ਇਹ ਹੈਗਾ ਤਾਂ ਆਖਿਰਕਾਰ ਇੱਕ ਇਲੈਕਟ੍ਰੋਨਿਕ ਚੀਜ਼ ਹੈ ਤੇ ਇਲੈਕਟ੍ਰੋਨਿਕ ਚੀਜ਼ ਚਾਹੇ ਦੀ ਫੋਨ ਹੈ, ਚਾਹੇ ਦੀ ਤੁਹਾਡੀ ਘੜੀ ਹੈ, ਚਾਹੇ ਦੀ ਉਹ ਉਹਨੂੰ ਹੈਕ ਕੀਤਾ ਜਾ ਸਕਦਾ। ਅੱਜ ਤਾਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਉਹਨਾਂ ਦੀ ਡਿਟੇਲ ਹੈਕ ਹੋ ਜਾਂਦੀ ਹੈ, ਉਹਨਾਂ ਦੇ ਨੰਬਰ ਹੈਕ ਹੋ ਜਾਂਦੇ ਨੇ, ਤੇ ਇਹਨੂੰ ਕਿਉਂ ਨਹੀਂ ਕੀਤਾ ਜਾਂਦਾ? ਇਹ ਖਾਦਸਾ ਲੈ ਕੇ ਅੱਜ ਅਸੀਂ ਸੜਕਾਂ 'ਤੇ ਉਤਰੇ ਹਾਂ ਤੇ ਅਸੀਂ ਇਹ ਮੰਗ ਕਰਦੇ ਹਾਂ ਮਿਸਟਰ ਰਾਜੀਵ ਕੁਮੂ ਕੁਮਾਰ ਸਾਹਿਬ, ਜੋ ਇਹਦੇ ਚੀਫ ਕਮਿਸ਼ਨ ਨੇ, Chief Election Commission of India ਨੇ, ਕਿ ਤੁਸੀਂ ਈ ਵੀ ਐਮ ਦਾ ਜਾਂ ਤਾਂ ਸਾਨੂੰ ਦਰੁਸਤ ਕਰਾਓ ਆਮ ਲੋਕਾਂ ਨੂੰ, ਜੇ ਜਿੱਥੇ ਅਸੀਂ ਵੋਟ ਪਾਉਂਦੇ ਹਾਂ ਕਿ ਉਹ ਵੋਟ ਦਾ ਮੈਚ ਹੁੰਦਾ, ਜਿਹੜੀ ਪਰਚੀ ਨਿਕਲਦੀ ਹੈ ਨਾ ਤਾਂ ਉਹ ਪਰਚੀ ਦੀ ਕਾਊਂਟਿੰਗ ਹੁੰਦੀ ਹੈ ਈ ਵੀ ਐਮ ਮਸ਼ੀਨ ਦੀ ਵੋਟਾਂ ਰਾਹੀਂ, ਉਹਨੂੰ ਗਿਣਿਆ ਨਹੀਂ ਜਾਂਦਾ। ਤੇ ਉਹ ਅੱਜ ਅਸੀਂ ਦਰੁਸਤ ਲੈ ਕੇ ਚੱਲੇ ਹਾਂ ਵੀ ਅਸੀਂ ਬੈਲਟ ਪੇਪਰ ਨੂੰ ਲਾਗੂ ਕਰਾਉਣਾ ਚਾਹੁੰਦੇ ਹਾਂ ਵੀਹ ਸੌ ਚੌਵੀ ਦੀ ਇਲੈਕਸ਼ਨ, ਜੋ ਵੀ ਇਲੈਕਸ਼ਨ ਚੌਵੀ ਤੋਂ ਬਾਅਦ ਇੱਥੇ ਹੋਣੀਆਂ ਨੇ, ਉੱਥੇ ਬੈਲਟ ਪੇਪਰ ਹੋਵੇ ਤਾਂ ਕਿ ਬੰਦਾ ਜਿਹੜਾ ਠੱਪਾ ਲਾ ਕੇ ਆਉਂਦਾ, ਮੋਹਰ ਪਾ- ਲਾ ਕੇ ਆਉਂਦਾ, ਕਿਸੇ ਪਾਰਟੀ ਨੂੰ, ਕਿਸੇ ਨੁਮਾਇੰਦੇ ਨੂੰ ਚੁਣਦਾ, ਤੇ ਉਹਦੀ ਬਾਂਹ ਫੜ ਕੇ ਉਹ ਕੰਮ ਕਰਾ ਸਕੇ। ਆਖਿਰਕਾਰ ਹੁੰਦਾ ਕੀ ਹੈ, ਈ ਵੀ ਐਮ ਮਸ਼ੀਨ ਤੇ ਵੋਟ ਪਾਇਆ ਹੁੰਦਾ ਤੇ ਬੜੇ ਚਾਅ ਨਾਲ ਆਉਂਦਾ ਵੀ ਮੈਂ ਉਹਨੂੰ ਵੋਟ ਪਾ ਕੇ ਆਇਆ, ਤੇ ਜਿਹੜਾ ਉਹਦਾ ਰਿਜ਼ਲਟ ਹੈ, ਰਿਜ਼ਲਟ ਉਹਦੇ ਹੋਰ ਨਿਕਲਦੇ ਨੇ। ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਕੋਈ ਪੜ੍ਹਿਆ ਲਿਖਿਆ ਸਮਾਜ ਦਾ, ਕੋਈ ਆਈ ਏ ਐਸ ਹੈ, ਕੋਈ ਆਈ ਪੀ ਐਸ ਹੈ, ਕੋਈ ਡਾਕਟਰ ਹੈ, ਕੋਈ ਪੀ ਐਚ ਡੀ ਹੈ, ਕੋਈ ਇੰਜੀਨੀਅਰ ਹੈ, ਠੀਕ ਹੈ, ਨੜਿੰਨਵੇਂ ਪਰਸੈਂਟ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਅਸੀਂ ਉਹਨੂੰ ਡਿਟੈਕਟ ਕਿਵੇਂ ਕਰ ਸਕਦੇ ਹਾਂ। ਜੇ ਈ ਵੀ ਐਮ ਮਸ਼ੀਨ 'ਤੇ ਅਸੀਂ ਵੋਟ ਪਾਉਂਦੇ ਹਾਂ, ਜੇ ਉਹ ਗਲਤ ਵੋਟ ਕਾਸਟ ਹੁੰਦੀ ਹੈ ਤੇ ਅਸੀਂ ਉਹਨੂੰ ਡਿਟੈਕਸ਼ਨ ਦੀ ਨਹੀਂ ਸਾਨੂੰ ਪਤਾ, ਤੇ ਅਸੀਂ ਉੱਤੇ ਜਿਹੜੇ ਅਨਪੜ੍ਹ ਲੋਕ ਨੇ, ਜਿਹੜੇ ਸਾਡੇ ਪਿੰਡਾਂ 'ਚ ਨੇ, ਜਿਹੜੇ ਵਿਚਾਰੇ ਭੋਲੇ ਭਾਲੇ ਨੇ ਬੰਦੇ, ਉਹਨਾਂ ਨੂੰ ਕਿਵੇਂ ਪਤਾ ਲੱਗੂ ਵੀ ਸਾਡੀ ਵੋਟ ਕਿੱਥੇ ਪੈਂਦੀ ਹੈ? ਸੋ ਅੱਜ ਅਸੀਂ ਪੜ੍ਹੇ ਲਿਖੇ ਸਮਾਜ ਚਿੰਤਕ ਲੋਕ ਅੱਜ ਅਸੀਂ ਇਕੱਠੇ ਹੋਏ ਹਾਂ ਤੇ ਅਸੀਂ ਮੰਗ ਕਰਦੇ ਵੀ ਬੈਲਟ ਪੇਪਰ ਲਾਗੂ ਕੀਤਾ ਜਾਵੇ ਤਾਂ ਕਿ ਅਸੀਂ ਆਪਦੀ ਵੋਟ ਠੋਕ ਵਜਾ ਕੇ ਪਾ ਕੇ ਆਈਏ।
ਜੀ, ਇਹਨਾਂ ਦਾ ਕਹਿਣਾ ਗਾ ਕਿ ਜੋ VOTING ਹੈ ਉਹ ਓਪਨ ਹੋਣੀ ਚਾਹੀਦੀ ਹੈ। ਕਈ ਦੇਸ਼ਾਂ ਦੇ ਵਿੱਚ ਜੋ VOTING ਹੈ ਜੋ ਓਪਨ ਹੋ ਰਹੀ ਹੈ, ਈਵੀਐਮ ਦੇ ਰਾਹੀਂ VOTING India ਵਿੱਚ ਨਹੀਂ ਹੋਣੀ ਚਾਹੀਦੀ। ਤੇ ਇਹਨਾਂ ਨੂੰ ਇਹਨਾਂ ਦਾ ਵੀ ਕਹਿਣਾ ਕਿ ਇਹਨਾਂ ਨੂੰ ਸ਼ੱਕ ਹੈ ਕਿ ਜੋ ਈਵੀਐਮ ਹੈ ਕਿਤੇ ਨਾ ਕਿਤੇ ਕੋਈ ਕੋਈ ਘਪਲਾ ਕਰ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਮੋਦੀ ਸਰਕਾਰ, ਸੈਂਟਰ ਦੀ ਸਰਕਾਰ ਇਸ ਵੱਲ ਕਦ ਧਿਆਨ ਦਿੰਦੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.